Harnam Singh ji King ਵਾਲੇ ਮਹਾਂਪੁਰਖਾਂ ਦੀ ਚੁਤਾਲੀਵੀਂ ਸਾਲਾਨਾ ਨਿੱਘੀ ਮਿੱਠੀ ਯਾਦ ਬਰਸੀ ਸਮਾਗਮਾਂ ਨੂੰ ਸਮਰਪਿਤ ਬਾਬਾ ਜੀ ਦੇ ਅਨੰਨ ਸੇਵਕਾਂ ਸੰਗਤਾਂ ਵੱਲੋਂ ਮਹਾਰਾਜ ਪਹਿਲੀ ਲੜੀ ਦੇ ਇੱਕੀ ਸ੍ਰੀ ਸਹਿਜ ਪਾਠ ਕੁਝ ਦਿਨਾਂ ਤੋਂ ਆਰੰਭਤਾ ਕਰਵਾਏ ਗਏ ਸਨ। ਤਿੰਨਾਂ ਸੰਗਤਾਂ ਦੇ ਨਾਮ ਇਸ ਪ੍ਰਕਾਰ ਹਨ। ਪਹਿਲਾ ਸ੍ਰੀ ਸਹਿਜ ਪਾਠ ਸਰਦਾਰ ਬੀਬੀ ਸੁਰਿੰਦਰ ਕੌਰ ਵਾਈਫ ਆਫ ਸੁਰਿੰਦਰ ਸਿੰਘ ਪਿੰਡ ਸਾਰੰਗਵਾਲ ਵੱਲੋਂ ਇਹਨਾਂ ਦੇ ਬੇਟੇ ਹਰਵੀਰ ਸਿੰਘ, ਧਰਮਿੰਦਰ ਸਿੰਘ ਸਮੂਹ ਪਰਿਵਾਰ ਵੱਲੋਂ ਪਰਿਵਾਰ ਦੀ ਸੁੱਖ ਸ਼ਾਂਤੀ ਵਾਸਤੇ ਮਾਤਾ ਪ੍ਰੀਤੋ ਤੇ ਭਾਗੂ ਸਿੰਘ ਦੀ ਯਾਦ ਵਿੱਚ ਅਰਦਾਸ ਬੇਨਤੀ ਕਿਰਪਾ ਕਰਨੀ ਮਹਾਰਾਜ। ਦੂਸਰਾ ਸ੍ਰੀ ਸਹਿਜ ਪਾਠ ਪ੍ਰਗਟ ਸਿੰਘ ਸਨ ਆਫ ਸਰਦਾਰ ਦਿਲਬਾਗ ਸਿੰਘ ਬੀਬੀ ਸੁਰਿੰਦਰ ਕੌਰ ਪਿੰਡ ਜੰਡੋਲੀ ਵੱਲੋਂ ਆਪਣੇ ਬੇਟੇ ਦਿਲਬਾਗ ਮਹਾਰਾਜ ਜੀਓ ਪ੍ਰਗਟ ਸਿੰਘ ਵੱਲੋਂ ਆਪਣੇ ਪਿਤਾ ਦਿਲਬਾਗ ਸਿੰਘ ਜੀ ਦੀ ਤੰਦਰੁਸਤੀ ਵਾਸਤੇ ਕੁਝ ਸਮੇਂ ਪਹਿਲਾਂ ਅਰਦਾਸ ਬੇਨਤੀ ਕੀਤੀ ਸੀ, ਸੋ ਆਪ ਜੀ ਨੇ ਅਰਦਾਸ ਦਰ ਤੇ ਪ੍ਰਵਾਨ ਕੀਤੀ, ਕਿਰਪਾ ਕਰਨੀ ਮਹਾਰਾਜ। ਤੀਸਰਾ ਸ੍ਰੀ ਸਹਿਜ ਪਾਠ ਸਵਰਗਵਾਸੀ ਸਰਦਾਰ ਚੈਨ ਸਿੰਘ ਬੀਬੀ ਮਹਿੰਦਰ ਕੌਰ ਬਸਰਾ ਪਿੰਡ ਜੰਡੋਲੀ ਸਮੂਹ ਪਰਿਵਾਰ ਵੱਲੋਂ ਪਰਿਵਾਰ ਦੀ ਸੁੱਖ ਸ਼ਾਂਤੀ ਵਾਸਤੇ ਅਰਦਾਸ ਬੇਨਤੀ ਕਿਰਪਾ ਕਰਨੀ ਮਹਾਰਾਜ। ਚੌਥਾ ਸ੍ਰੀ ਸਹਿਜ ਪਾਠ ਗੁਰਪ੍ਰੀਤ ਸਿੰਘ ਸਨ ਆਫ ਕੁਲਵਿੰਦਰ ਸਿੰਘ ਬੀਬੀ ਦਵਿੰਦਰ ਕੌਰ ਪਿੰਡ ਮਹਿਮਦਵਾਲ ਵੱਲੋਂ ਗੁਰਪ੍ਰੀਤ ਸਿੰਘ ਦੇ ਵਿਦੇਸ਼ ਜਾਣ ਦੀ ਖੁਸ਼ੀ ਵਿੱਚ, ਜਨਮ ਦੀ ਖੁਸ਼ੀ ਵਿੱਚ ਤੇ ਪਰਿਵਾਰ ਦੀ ਸੁੱਖ ਸ਼ਾਂਤੀ ਚੜ੍ਹਦੀ ਕਲਾ ਵਾਸਤੇ ਅਰਦਾਸ ਬੇਨਤੀ ਕਿਰਪਾ ਕਰਨੀ ਮਹਾਰਾਜ। ਪੰਜਵਾਂ ਸ੍ਰੀ ਸਹਿਜ ਪਾਠ ਸਰਦਾਰ ਸੋਹਣ ਸਿੰਘ ਬੀਬੀ ਜਸਵੀਰ ਕੌਰ ਵੱਲੋਂ ਆਪਣੇ ਸਵਰਗਵਾਸੀ ਮਾਤਾ ਪਿਤਾ ਕੇਹਰ ਸਿੰਘ ਅਤੇ ਬੀਬੀ ਸਰਜੀਤ ਕੌਰ ਦੀ ਯਾਦ ਵਿੱਚ ਅਤੇ ਪਰਿਵਾਰ ਦੀ ਸੁੱਖ ਸ਼ਾਂਤੀ ਚੜ੍ਹਦੀ ਕਲਾ ਵਾਸਤੇ ਅਰਦਾਸ ਬੇਨਤੀ। ਛੇਵਾਂ ਸ੍ਰੀ ਸਹਿਜ ਪਾਠ ਹਰਵਿੰਦਰ ਸਿੰਘ ਬੀਬੀ ਰਾਜਵਿੰਦਰ ਕੌਰ ਪਿੰਡ ਜੰਡੋਲੀ ਵੱਲੋਂ ਪਰਿਵਾਰ ਦੀ ਸੁੱਖ ਸ਼ਾਂਤੀ ਚੜ੍ਹਦੀ ਕਲਾ ਵਾਸਤੇ ਅਰਦਾਸ ਬੇਨਤੀ ਕਿਰਪਾ ਕਰਨੀ ਮਹਾਰਾਜ। ਸਤਵਾਂ ਸ੍ਰੀ ਸਹਿਜ ਪਾਠ ਅਵਲੀਨ ਕੌਰ ਜਸਵਿੰਦਰ ਸਿੰਘ ਬੀਬੀ ਮਨਜੀਤ ਕੌਰ ਪਿੰਡ ਜੰਡੋਲੀ ਸੈਣੀ ਪਰਿਵਾਰ ਵੱਲੋਂ ਦੋਹਤਰੀ ਅਵਲੀਨ ਕੌਰ ਦੇ ਜਨਮ ਦੀ ਖੁਸ਼ੀ ਵਿੱਚ ਸੁਪੁੱਤਰੀ ਸਰਦਾਰ ਹਰਪ੍ਰੀਤ ਕੌਰ ਬੀਬੀ ਹਰਪ੍ਰੀਤ ਕੌਰ ਵਾਈਫ ਆਫ ਸਤਵਿੰਦਰ ਸਿੰਘ ਵੱਲੋਂ ਪਰਿਵਾਰ ਦੀ ਸੁੱਖ ਸ਼ਾਂਤੀ ਚੜ੍ਹਦੀ ਕਲਾ ਵਾਸਤੇ ਅਰਦਾਸ ਬੇਨਤੀ ਕਿਰਪਾ ਕਰਨੀ ਮਹਾਰਾਜ। ਅੱਠਵਾਂ ਸ੍ਰੀ ਸਹਿਜ ਪਾਠ ਕਾਕਾ ਕਰਮਨਜੋਤ ਸਿੰਘ ਸੁਪੁੱਤਰ ਸਰਦਾਰ ਅਮਰਜੀਤ ਸਿੰਘ ਬੀਬੀ ਪ੍ਰਭਜੋਤ ਕੌਰ ਸੁਪੁੱਤਰੀ ਸੁਪੁੱਤਰ ਦਰ ਸਰਦਾਰ ਦਿਆਲ ਸਿੰਘ ਜੀ ਬੀਬੀ ਪਲਵਿੰਦਰ ਕੌਰ ਤਾਲਪੁਰ ਜੰਡੋਲੀ ਵੱਲੋਂ ਪਰਿਵਾਰ ਦੀ ਸੁੱਖ ਸ਼ਾਂਤੀ ਚੜ੍ਹਦੀ ਕਲਾ ਵਾਸਤੇ ਅਰਦਾਸ ਬੇਨਤੀ ਕਿਰਪਾ ਕਰਨੀ ਮਹਾਰਾਜ।
ਨੌਵਾਂ ਸ੍ਰੀ ਸਹਿਜ ਪਾਠ ਮਨਜੀਤ ਕੌਰ ਮਨਮੀਤ ਕੌਰ ਸੁਪੁੱਤਰੀ ਸਵਰਗਵਾਸੀ ਸਰਦਾਰ ਗੁਰਦੀਪ ਸਿੰਘ ਬੀਬੀ ਸੰਦੀਪ ਕੌਰ ਪਿੰਡ ਜੰਡੋਲੀ ਵੱਲੋਂ ਪਰਿਵਾਰ ਦੀ ਸੁੱਖ ਸ਼ਾਂਤੀ ਚੜ੍ਹਦੀ ਕਲਾ ਵਾਸਤੇ ਅਰਦਾਸ ਬੇਨਤੀ ਕਿਰਪਾ ਕਰਨੀ ਮਹਾਰਾਜ। ਦਸਵਾਂ ਸ੍ਰੀ ਸਹਿਜ ਪਾਠ ਸੰਦੀਪ ਸਿੰਘ ਮਨਪ੍ਰੀਤ ਸਿੰਘ ਸੁਪੁੱਤਰ ਸਰਦਾਰ ਮਨਮੋਹਨ ਸਿੰਘ ਬੀਬੀ ਜਸਵਿੰਦਰ ਕੌਰ ਕਲੋਆ ਪਿੰਡ ਜੰਡੋਲੀ ਪਰਿਵਾਰ ਵੱਲੋਂ ਪਰਿਵਾਰ ਦੀ ਸੁੱਖ ਸ਼ਾਂਤੀ ਚੜ੍ਹਦੀ ਕਲਾ ਵਾਸਤੇ ਅਰਦਾਸ ਬੇਨਤੀ ਕਿਰਪਾ ਕਰਨੀ ਮਹਾਰਾਜ ਜੀ। ਗਿਆਰ੍ਹਵਾਂ ਸ੍ਰੀ ਸਹਿਜ ਪਾਠ ਜਨਕ ਜਸਵਾਲ ਸੁਪੁੱਤਰ ਸਰਦਾਰ ਰਾਜਿੰਦਰਪਾਲ ਜੰਡੋਲੀ ਵੱਲੋਂ ਜਨਕ ਜਸਵਾਲ ਦੀ ਤੰਦਰੁਸਤੀ ਅਤੇ ਕਾਰੋਬਾਰ ਦੀਆਂ ਤਰੱਕੀਆਂ ਵਾਸਤੇ ਅਰਦਾਸ ਬੇਨਤੀ ਕਿਰਪਾ ਕਰਨੀ ਮਹਾਰਾਜ। ਬਾਰ੍ਹਵਾਂ ਸ੍ਰੀ ਸਹਿਜ ਪਾਠ ਅਵਤਾਰ ਸਿੰਘ ਸੁਪੁੱਤਰ ਸਰਦਾਰ ਪ੍ਰੀਤਮ ਸਿੰਘ ਬੀਬੀ ਮਹਿੰਦਰ ਕੌਰ ਪਿੰਡ ਜੰਡੋਲੀ ਵੱਲੋਂ ਸਾਰੇ ਪਰਿਵਾਰ ਦੀ ਸੁੱਖ ਸ਼ਾਂਤੀ ਚੜ੍ਹਦੀ ਕਲਾ ਵਾਸਤੇ ਮਹਾਰਾਜ, ਬੱਚਿਆਂ ਦੀ ਚੜ੍ਹਦੀ ਕਲਾ ਵਾਸਤੇ ਸੁੱਖ ਸ਼ਾਂਤੀ ਅਰਦਾਸ ਬੇਨਤੀ ਕਿਰਪਾ ਕਰਨੀ ਮਹਾਰਾਜ। ਤੇਰ੍ਹਵਾਂ ਸ੍ਰੀ ਸਹਿਜ ਪਾਠ ਹਰਮਿੰਦਰ ਸਿੰਘ ਪੁੱਤਰ ਸਰਦਾਰ ਨਿਸ਼ਾਨ ਸਿੰਘ ਬੀਬੀ ਮਨਜੀਤ ਕੌਰ ਪਿੰਡ ਟਾਂਡਾ ਵੱਲੋਂ ਹਰਮਿੰਦਰ ਸਿੰਘ ਦੇ ਵਿਦੇਸ਼ ਵਿੱਚ ਪੱਕੇ ਹੋਣ ਦੀ ਖੁਸ਼ੀ ਵਿੱਚ ਪਰਿਵਾਰ ਦੀ ਸੁੱਖ ਸ਼ਾਂਤੀ ਵਾਸਤੇ ਅਰਦਾਸ ਬੇਨਤੀ ਕਿਰਪਾ ਕਰਨੀ ਮਹਾਰਾਜ। ਚੌਦਵਾਂ ਸ੍ਰੀ ਸਹਿਜ ਪਾਠ ਗੁਰਜਿੰਦਰ ਸਿੰਘ ਬੀਬੀ ਗੁਰਪ੍ਰੀਤ ਕੌਰ ਪਿੰਡ ਜੰਡੋਲੀ ਵੱਲੋਂ ਪਰਿਵਾਰ ਦੀ ਸੁੱਖ ਸ਼ਾਂਤੀ ਚੜ੍ਹਦੀ ਕਲਾ ਵਾਸਤੇ ਅਰਦਾਸ ਬੇਨਤੀ ਕਿਰਪਾ ਕਰਨੀ ਮਹਾਰਾਜ। ਪੰਦਰਵਾਂ ਸ੍ਰੀ ਸਹਿਜ ਪਾਠ ਬਲਜੀਤ ਸਿੰਘ ਬੀਬੀ ਜਸਬੀਰ ਕੌਰ ਪਿੰਡ ਨਸਰਾ ਵੱਲੋਂ ਘਰ ਦੀ ਸੁੱਖ ਸ਼ਾਂਤੀ ਬੱਚਿਆਂ ਦੀ ਚੜ੍ਹਦੀ ਕਲਾ ਸ਼ੁਕਰਾਨੇ ਵਜੋਂ ਅਰਦਾਸ ਬੇਨਤੀ ਕਿਰਪਾ ਕਰਨੀ ਮਹਾਰਾਜ। ਸੋਲ੍ਹਵਾਂ ਸ੍ਰੀ ਸਹਿਜ ਪਾਠ ਬਾਬਾ ਜੀ ਮਸਤ ਬੋਲੀਆਂ ਵਾਲੇ ਪਿੰਡ ਬਿਹਾਲਾ ਸਮੂਹ ਸੰਗਤਾਂ ਵੱਲੋਂ ਬਾਬਾ ਜੀ ਦੇ ਬਰਸੀ ਸਮਾਗਮਾਂ ਦੇ ਸਮਰਪਿਤ ਬਾਬਾ ਹਰਨਾਮ ਸਿੰਘ ਜੀ ਦੀ ਚੁਤਾਲਵੀਂ ਬਰਸੀ ਸਮਾਗਮ ਸਮਾਗਮ ਦੇ ਸੰਬੰਧ ਵਿੱਚ ਸਰਬੱਤ ਦੇ ਭਲੇ ਵਾਸਤੇ ਅਰਦਾਸ ਬੇਨਤੀ ਕਿਰਪਾ ਕਰਨੀ ਮਹਾਰਾਜ। ਸਤਾਰਵਾਂ ਸ੍ਰੀ ਸਹਿਜ ਪਾਠ ਯੁਵਰਾਜ ਸਿੰਘ ਸਨਾਫ ਕੁਲਵੰਤ ਸਿੰਘ ਬੀਬੀ ਦਲਜੀਤ ਕੌਰ ਪਿੰਡ ਢੱਕੋ ਵੱਲੋਂ ਪਰਿਵਾਰ ਦੀ ਸੁੱਖ ਸ਼ਾਂਤੀ ਚੜ੍ਹਦੀ ਕਲਾ ਤੰਦਰੁਸਤੀ ਵਾ ਕਾਰੋਬਾਰ ਦੀਆਂ ਤਰੱਕੀਆਂ ਵਾਸਤੇ ਵਿਦੇਸ਼ਾਂ ਵਿੱਚ ਚੜ੍ਹਦੀ ਕਲਾ ਵਾਸਤੇ ਅਰਦਾਸ ਬੇਨਤੀ ਕਿਰਪਾ ਕਰਨੀ ਮਹਾਰਾਜ। ਅਠਾਰਵਾਂ ਸ੍ਰੀ ਸਹਿਜ ਪਾਠ ਭੁਪਿੰਦਰ ਕੌਰ ਸੁਪੁੱਤਰੀ ਸਰਦਾਰ ਨਰਿੰਦਰ ਸਿੰਘ ਬੀਬੀ ਹਰਜਿੰਦਰ ਕੌਰ ਵੱਲੋਂ ਕਾਕਾ ਪਰਮਜੀਤ ਸਿੰਘ ਸਨ ਆਫ ਸਤਨਾਮ ਸਿੰਘ ਪਿੰਡ ਡਾਂਸੀਵਾਲ ਬੀਬੀ ਰਵਿੰਦਰ ਕੌਰ ਦੇ ਬੇਟੇ ਕਾਕਾ ਪਰਮਜੀਤ ਸਿੰਘ ਦੇ ਨਿਊਜ਼ੀਲੈਂਡ ਦਾ ਵੀਜ਼ਾ ਲੱਗਣ ਦੀ ਖੁਸ਼ੀ ਵਿੱਚ ਸ਼ੁਕਰਾਨੇ ਵਜੋਂ ਅਰਦਾਸ ਬੇਨਤੀ ਕਿਰਪਾ ਕਰਨੀ ਮਹਾਰਾਜ। ਉੱਨੀਵਾਂ ਸ੍ਰੀ ਸਹਿਜ ਪਾਠ ਕੁਲਦੀਪ ਸਿੰਘ ਸਨ ਆਫ ਸੋਹਣ ਸਿੰਘ ਅਤੇ ਅਮਨਦੀਪ ਕੌਰ ਪਿੰਡ ਝੁੰਗੀਆਂ ਇਟਲੀ ਨਿਵਾਸੀ ਵੱਲੋਂ ਪਰਿਵਾਰ ਦੀ ਸੁੱਖ ਸ਼ਾਂਤੀ ਚੜ੍ਹਦੀ ਕਲਾ ਵਾਸਤੇ ਅਰਦਾਸ ਬੇਨਤੀ ਕਿਰਪਾ ਕਰਨੀ ਮਹਾਰਾਜ। ਵੀਹਵਾਂ ਸ੍ਰੀ ਸਹਿਜ ਪਾਠ ਨਵਜੋਤ ਸਿੰਘ ਸਨ ਆਫ ਬਹਿਲ ਸਿੰਘ, ਬੀਬੀ ਜਸਵਿੰਦਰ ਕੌਰ ਪਿੰਡ ਜੁਰਕਾ ਉੱਤਰਾਖੰਡ ਵੱਲੋਂ ਨਵਜੋਤ ਸਿੰਘ ਦੀ ਤੰਦਰੁਸਤੀ, ਵੱਡੀ ਆਰਜ਼ੂ ਵਾਸਤੇ, ਸੁੱਖ ਸ਼ਾਂਤੀ ਵਾਸਤੇ ਅਰਦਾਸ ਬੇਨਤੀ ਕਿਰਪਾ ਕਰਨੀ ਮਹਾਰਾਜ। ਇੱਕੀਵਾਂ ਸ੍ਰੀ ਸਹਿਜ ਪਾਠ ਬੀਬੀ ਲਖਵਿੰਦਰ ਕੌਰ ਦੀ ਸਿਹਤ ਦੀ ਕਾਮਯਾਬੀ ਲਈ ਅਤੇ ਉਹਨਾਂ ਦੀ ਮੈਡੀਕਲ ਰਿਪੋਰਟ ਠੀਕ ਆਉਣ ਅਤੇ ਪਰਿਵਾਰ ਦੀ ਸੁੱਖ ਸ਼ਾਂਤੀ ਵਾਸਤੇ ਅਰਦਾਸ ਬੇਨਤੀ ਕਿਰਪਾ ਕਰਨੀ ਮਹਾਰਾਜ। ਹੇ ਨਿਮਾਣਿਆਂ ਦੇ ਮਾਨ, ਨਿਤਾਣਿਆਂ ਦੇ ਤਾਣ, ਨਿਓਟਿਆਂ ਕੀ ਓਟ, ਨਿਆਸਰੋਂ ਕੇ ਆਸਰੇ, ਸੱਚੇ ਪਿਤਾ ਅਕਾਲ ਪੁਰਖ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਧੰਨ ਧੰਨ ਸ੍ਰੀ ਮਾਨ ਸੰਤ ਬਾਬਾ ਹਰਨਾਮ ਸਿੰਘ ਜੀ ਦੀ ਚੁਤਾਲੀਵੀਂ ਸਾਲਾਨਾ ਨਿੱਘੀ ਮਿੱਠੀ ਯਾਦ ਬਰਸੀ ਸਮਾਗਮਾਂ ਨੂੰ ਸਮਰਪਿਤ ਹੈ। ਬਾਬਾ ਜੀ ਦੇ ਇੱਕੀ ਅਨੰਦ ਸੇਵਕਾਂ ਪਰਿਵਾਰਾਂ ਵੱਲੋਂ ਮਹਾਂਪੁਰਖਾਂ ਦੇ ਸਥਾਨਾਂ ਤੇ ਕੁਝ ਦਿਨਾਂ ਤੋਂ ਮਹਾਰਾਜ ਸ੍ਰੀ ਸਹਿਜ ਪਾਠ ਆਰੰਭਤਾ ਕਰਵਾਏ ਗਏ ਸਨ। ਆਪ ਜੀ ਦੀ ਅਪਾਰ ਕਿਰਪਾ ਦਾ ਸਦਕਾ ਸੱਚੇ ਪਾਤਸ਼ਾਹ ਜੀ ਸੰਗਤ ਦੀ ਹਾਜ਼ਰੀ ਵਿੱਚ ਆਪ ਜੀ ਕੇ ਹਜ਼ੂਰ ਇਸ ਵਕਤ ਸੰਪੂਰਨ ਭੋਗ ਪਾਏ ਗਏ ਹਨ। ਇੰਨੇ ਸਮੇਂ ਦੇ ਅੰਦਰ ਪਾਠੀ ਸਿੰਘਾਂ ਪਾਸੋਂ ਆਪ ਜੀ ਕੀ ਪਾਵਨ ਬਾਣੀ ਦਾ ਸਤਿਕਾਰ ਕਰਦਿਆਂ, ਬਾਣੀ ਪੜ੍ਹਦਿਆਂ, ਉੱਠਦਿਆਂ, ਬਹਿੰਦਿਆਂ, ਵਿਚਰਦਿਆਂ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਕਰਨੀ, ਖਿਮਾ ਕਰਨੀ, ਅੱਗੇ ਵਾਸਤੇ ਸਮੱਤ ਬਖਸ਼ਣੀ। ਪੜ੍ਹੀ ਸੁਣੀ ਗੁਰਬਾਣੀ ਦਾ ਭਾਵ ਸਮੂਹ ਸੰਗਤਾਂ ਦੇ, ਪਾਠੀ ਸਿੰਘਾਂ ਦੇ, ਸਭਨਾਂ ਦੇ ਹਿਰਦੇ ਤੇ ਵਸਾਉਣਾ, ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ਿਸ਼ ਕਰਨਾ ਦਾਤਾਰ ਪਾਤਸ਼ਾਹ। ਜਿਨ੍ਹਾਂ ਭਾਵਨਾਵਾਂ ਨੂੰ ਲੈ ਕਰਕੇ ਪਾਵਨ ਬਾਣੀ ਦੇ ਜਾਪ ਹੋਏ ਹਨ, ਆਪ ਜੀ ਨੇ ਕਰ ਕਿਰਪਾ ਕਰਨੀ, ਸੋ ਸੋ ਮਨੋ ਭਾਵਨਾਵਾਂ ਕਾਮਨਾਵਾਂ ਪਰਿਵਾਰਾਂ ਦੀਆਂ ਪੂਰੀਆਂ ਕਰਨੀਆਂ ਕਾਰ।